ਦੇਖੋ ਕਿਸ ਤਰੀਕੇ ਨਾਲ ਸਾਡੇ ਨੌਜਵਾਨਾਂ ਨੂੰ ਕਿਸ ਤਰੀਕੇ ਨਾਲ ਧੱਕੇ ਨਾਲ ਇਹ ਬੱਸਾਂ 'ਚ ਲੈ ਕੇ ਜਾ ਰਹੇ ਆ। ਆ ਸਾਡੀਆਂ ਮਾਵਾਂ ਭੈਣਾਂ ਦੇਖੋ, ਉਹਨਾਂ ਦਾ ਕੀ ਹਾਲ ਕੀਤਾ ਇਹਨਾਂ ਨੇ। ਆ ਸਾਡੇ ਸਾਰੀ ਯੂਥ ਕਾਂਗਰਸ, ਆ ਸਾਡੇ ਬਜ਼ੁਰਗ, ਇਹ ਸਾਡੇ ਸੈਂਟਰ ਤੋਂ ਹੱਥ ਪਾ ਕੇ ਰੱਖਿਓ ਹੱਥ। ਦੇਖੋ ਕਿਸ ਤਰੀਕੇ ਨਾਲ ਸਾਡੇ ਨੌਜਵਾਨਾਂ ਨੂੰ ਕਿਸ ਤਰੀਕੇ ਨਾਲ ਧੱਕੇ ਨਾਲ ਇਹ ਬੱਸਾਂ 'ਚ ਲੈ ਕੇ ਜਾ ਰਹੇ ਆ। ਆ ਸਾਡੀਆਂ ਮਾਵਾਂ ਭੈਣਾਂ ਦੇਖੋ, ਉਹਨਾਂ ਦਾ ਕੀ ਹਾਲ ਕੀਤਾ ਇਹਨਾਂ ਨੇ। ਆ ਸਾਡੇ ਸਾਰੀ ਯੂਥ ਕਾਂਗਰਸ, ਆ ਸਾਡੇ ਬਜ਼ੁਰਗ, ਜਿਨ੍ਹਾਂ ਨੇ ਸਾਰਿਆਂ ਨੇ ਆ ਸਾਡੇ ਆਹ ਦੇਖੋ, ਇੱਧਰ ਦੇਖੋ, ਰਾਜ ਸਾਹਿਬ ਬੈਠੇ ਆ, ਇੱਧਰ ਜੋਸ਼ੀ ਜੀ, ਇੱਧਰ ਸਾਡੇ ਯੂਥ ਦੇ ਸਾਰੇ ਨੁਮਾਇੰਦੇ ਗ੍ਰਿਫਤਾਰ ਕਰਕੇ ਦੇ ਰਹੇ ਆ, ਕੱਲੀ ਕੱਲੀ ਗ੍ਰਿਫਤਾਰੀ।
ਸਰਦਾਰ ਰਵਨੀਤ ਸਿੰਘ ਬਿੱਟੂ, ਸਰਦਾਰ ਰਵਨੀਤ ਸਿੰਘ ਬਿੱਟੂ।
ਸੰਦੀਪ ਸੰਧੂ ਜੀ ਸਾਡੇ ਜਨਰਲ ਸੈਕਟਰੀ ਸਾਹਿਬ ਬੈਠੇ ਨੇ। ਕਿੰਨਾ ਵੱਡਾ ਧੱਕਾ ਅੱਜ ਹੋਇਆ ਆ ਸਾਡੇ ਜਗਰਾਉਂ ਤੋਂ, ਨਾਰਥ ਤੋਂ।